ਦਾਣਾ ਮੰਡੀ ਵਿੱਚ ਝੋਨੇ ਦੀ ਆਮਦ ਨੂੰ ਲੈ ਕੇ ਕਿਸਾਨਾਂ ਨਾਲ ਵੀ ਗੱਲਬਾਤ ਕੀਤੀ ਹੈ, ਆੜ੍ਹਤੀਆਂ ਨਾਲ ਵੀ ਗੱਲਬਾਤ ਕਰਾਂਗੇ ਕਿ ਔਰ ਇਸ ਮੰਡੀ ਦੇ ਵਿੱਚ ਕੀ ਹਾਲਾਤ ਨੇ। ਅੱਜ ਜਿਹੜਾ ਕਿ ਚੌਦਾਂ ਸੋਲਾਂ ਸਤੰਬਰ ਜਿਹੜੀ ਕਿ ਝੋਨੇ ਦੀ ਖਰੀਦ ਜਿਹੜੀ ਸ਼ੁਰੂ ਹੋਣ ਵਾਲੀ ਸੀਗੀ, ਪਰ ਹਾਲਾਂਕਿ ਕੋਈ ਵੀ ਅਧਿਕਾਰੀ ਇੱਥੇ ਜਿਹੜੇ ਕਿ ਅਜੇ ਤੱਕ ਪੁੱਜਦੇ ਨਜ਼ਰ ਨਹੀਂ ਆ ਰਹੇ। ਪਰ ਗੱਲ ਕੀਤੀ ਜਾਵੇ ਝੋਨੇ ਦੀ ਖਰੀਦ ਨੂੰ ਲੈ ਕੇ ਕਿਸਾਨ ਤੇ ਆੜ੍ਹਤੀ ਉਡੀਕ ਕਰ ਰਹੇ ਕਿਸ ਸਮੇਂ ਖਰੀਦ ਸ਼ੁਰੂ ਹੋਵੇ, ਔਰ ਅੱਜ ਇਸ ਖਰੀਦ ਨੂੰ ਲੈ ਕੇ ਗੱਲਬਾਤ ਕਰਾਂਗੇ। ਪੰਜਾਬ ਸਰਕਾਰ ਦੀ ਹਦਾਇਤਾਂ ਮੁਤਾਬਕ ਅੱਜ ਖਰੀਦ ਸ਼ੁਰੂ ਹੋਣ ਵਾਲੀ ਸੀਗੀ, ਔਰ ਕੀ ਕਹਿਣਾ ਚਾਹੋਗੇ ਜਿਹੜੀ ਕਿ ਅੱਜ ਖਰੀਦ ਜਿਹੜੀ ਲੱਗਦਾ ਕਿ ਸ਼ੁਰੂ ਹੋਏਗੀ ਜਾਂ ਕਰਵਾਈ ਜਾਏਗੀ, ਜਾਂ ਮੰਡੀ 'ਚ ਕਿਸ ਤਰ੍ਹਾਂ ਦਾ ਮੋਰਚਰ ਆ ਰਿਹਾ ਫਸਲ ਨੂੰ ਲੈ ਕੇ?
ਦੇਖੋ ਜੀ, ਮੋਇਸਚਰ ਮੰਡੀ ਦੇ ਵਿੱਚ ਜਿਹੜਾ ਫਸਲ ਦਾ ਇਸ ਟਾਈਮ ਤਾਂ ਠੀਕ ਵਧੀਆ ਆ ਰਿਹਾ, ਕੋਈ ਪ੍ਰੋਬਲਮ ਨਹੀਂ ਹੈ। ਬਾਕੀ ਸਰਕਾਰ ਤੇ ਵੀ ਆਸ ਹੈ, ਅੱਜ ਸੋਲਾਂ ਨੌ ਦੋ ਹਜ਼ਾਰ ਪੱਚੀ ਤੇ ਸਰਕਾਰੀ ਖਰੀਦ ਸ਼ੁਰੂ ਹੈ। ਸਰਕਾਰੀ ਦਾ ਅਧਿਕਾਰੀ ਸਰਕਾਰ ਦੀ ਆਦੇਸ਼ਾਂ ਦੀ ਪਾਲਣਾ ਕਰਦੇ ਹੋਏ ਆਸ ਕਰਦੇ ਆ ਕਿ ਅੱਜ ਖਰੀਦ ਕਰਨਗੇ ਤੇ ਇਹਦੇ ਵਿੱਚ ਨਾ ਜ਼ਿਮੀਂਦਾਰ ਨੂੰ ਨਾ ਆੜ੍ਹਤੀਆਂ ਨੂੰ ਕਿਸੇ ਧਿਰ ਨੂੰ ਕੋਈ ਪ੍ਰੋਬਲਮ ਦਾ ਸਾਹਮਣਾ ਨਹੀਂ ਕਰਨਾ ਪਊਗਾ। ਸਰਕਾਰ ਤੇ ਸਾਡੀ ਬਹੁਤ ਉਮੀਦ ਹੈ।
ਭਾਜੀ, ਇਸ ਵਾਰ ਜਿਹੜਾ ਕਹਿ ਲਈਏ ਕਿ ਬਰਸਾਤ ਤੇ ਹੜ੍ਹਾਂ ਕਾਰਨ ਜਿਹੜਾ ਕਿ ਫਸਲਾਂ ਦਾ ਬਹੁਤ ਨੁਕਸਾਨ ਹੋਇਆ, ਕੀ ਲੱਗਦਾ ਕਿ ਆੜ੍ਹਤੀ ਤੇ ਕਿਸਾਨ ਤੇ ਜਿਹੜਾ ਇਹਦਾ ਅਸਰ ਪੈਂਦਾ ਨਜ਼ਰ ਆਏਗਾ, ਜਾਂ ਕੀ ਮੰਡੀਆਂ ਵਿੱਚ ਕਿੰਨੀ ਕੁ ਫਸਲ ਹੋਣ ਦੀ ਸੰਭਾਵਨਾ ਇਸ ਵਾਰ?
ਬਿਲਕੁਲ ਭਾਜੀ, ਜਿਹੜਾ ਝਾੜ ਦੇ ਵਿੱਚ ਅਸਰ ਹੈ, ਝਾੜ ਦੇ ਵਿੱਚ ਤਿੰਨ ਤੇ ਚਾਰ ਏਕੜ, ਤਿੰਨ ਤੇ ਚਾਰ ਕੁਇੰਟਲ ਪ੍ਰਤੀ ਏਕੜ ਫਰਕ ਪੈਣ ਦੀ ਉਮੀਦ ਹੈ, ਕਿਉਂਕਿ ਪਿਛਲੇ ਸਾਲ ਪੱਚੀ ਤੇ ਅਠਾਈ ਦੇ ਵਿੱਚ ਝਾੜ ਜਿਹੜਾ ਸੀ ਦਰਜ ਕੀਤਾ ਗਿਆ ਸੀ, ਐਤਕੀ ਬਾਈ ਤੇ ਪੱਚੀ ਦੇ ਵਿੱਚ ਆਉਣ ਦੀ ਆਸ ਹੈ। ਮੀਂਹ ਕਰਕੇ ਜਿਹੜਾ ਝਾੜ ਦੇ ਵਿੱਚ ਜ਼ਿਮੀਂਦਾਰਾਂ ਨੂੰ ਫਸਲ ਦਾ ਨੁਕਸਾਨ ਕਾਫੀ ਝੱਲਣਾ ਪਊਗਾ। ਆਸ ਹੈ ਕਿ ਗੌਰਮੈਂਟ ਇਹਨਾਂ ਦਾ ਵੀ ਕੁਛ ਨਾ ਕੁਛ ਜਿਹੜਾ ਹੱਲ ਕਰੂਗੀ।
ਜਿਵੇਂ ਕਿ ਮੋਰਚੇ ਨੂੰ ਲੈ ਕੇ ਹਰ ਵਾਰ ਹੀ ਕਿਸਾਨ ਤੇ ਆੜ੍ਹਤੀ ਅਪੀਲ ਕਰਦੇ ਆ, ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਕਿ ਕਿਤੇ ਨਾ ਕਿਤੇ ਅਹ, ਰਿਆਇਤ ਕਰਨੀ ਚਾਹੀਦੀ ਕਿਸਾਨਾਂ ਲਈ ਜਾਂ ਆੜ੍ਹਤੀਆਂ ਲਈ ਜਾਂ ਮੋਰ- ਇਸ ਫਸਲ ਨੂੰ ਲੈ ਕੇ?
ਦੇਖੋ ਜੀ, ਗੌਰਮੈਂਟ ਜਿਹੜੀ ਹੈ ਆਪਣੇ ਪੱਧਰ ਤੇ ਯੁੱਧ ਸਤਰ ਤੇ ਜਿਹੜਾ ਕੰਮ ਕਰ ਰਹੀ ਹੈ। ਆਸ ਇਹੀ ਪੰਜਾਬ ਗੌਰਮੈਂਟ ਤੇ ਹੈ, ਜਿਤਨੇ ਪਿਛਲੇ ਸੀਜ਼ਨ ਦੌਰਾਨ ਕੋਈ ਔ- ਸਾਨੂੰ ਔਕੜ ਨਹੀਂ ਆਉਣ ਦਿੱਤੀ। ਆਸ ਕਰਦੇ ਹਾਂ ਕਿ ਪੰਜਾਬ ਸਰਕਾਰ ਇਸ ਸਾਲ ਵੀ ਕੋਈ ਔਕੜ ਨਹੀਂ ਆਉਣ ਦਊ।
ਨੌਜਵਾਨ ਜਿਹੜੇ ਕਿ ਕਿਸਾਨ ਜਿਹੜੇ ਕਿ ਇੱਥੇ ਅੱਜ ਦਾਣਾ ਮੰਡੀ Tanda ਦੇ ਵਿੱਚ ਆਪਣੀ ਝੋਨੇ ਦੀ ਫਸਲ ਲੈ ਕੇ ਪੁੱਜੇ ਆ, ਉਹਨਾਂ ਨੂੰ ਪਹਿਲਾਂ ਤੇ ਸ਼ੁਭ ਕਾਮਨਾਵਾਂ ਦੇਵਾਂਗੇ ਕਿ ਜਿਹੜੀ ਅੱਜ ਤੁਸੀਂ ਫਸਲ ਲੈ ਕੇ ਇਸ ਦਾਣੀ ਮੰਡੀ 'ਚ ਪੁ- ਪੁੱਜੇ ਔਰ ਪੁੱਤਾਂ ਵਾਂਗੂ ਪਾਲੀ ਹੋਈ ਫਸਲ। ਭਾਜੀ, ਕੀ ਨਾਮ ਆਪਣਾ ਜੀ?
ਪਵਿੱਤਰਜੀਤ ਸਿੰਘ।
ਪਵਿੱਤਰ ਜੀ, ਕਿਵੇਂ ਦੇਖਦੇ ਹੋ ਪੁੱਤਾਂ ਵਾਂਗੂ ਪਾਲੀ ਫਸਲ ਅੱਜ ਲੈ ਕੇ ਦਾਣਾ ਮੰਡੀ Tanda ਵਿੱਚ ਪੁੱਜੇ, ਔਰ ਕੀ ਕਹਿਣਾ ਚਾਹੋਗੇ ਇਸ ਫਸਲ ਨੂੰ ਲੈ ਕੇ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਅੱਜ ਜਿੱਦਾਂ ਕਿ ਸਰਕਾਰ ਕਹਿ ਰਹੀ ਆ ਕਿ ਸੋਲਾਂ ਤਰੀਕ ਨੂੰ ਖਰੀਦ ਸ਼ੁਰੂ ਆ, ਤਾਂ ਆਪਣਾ ਖਰੀਦ ਦੇ ਮੁਤਾਬਕ ਝੋਨਾ ਭਰਿਆ ਜਾਵੇ। ਇਸ ਵਾਰ ਤਾਂ ਨੁਕਸਾਨ ਬਹੁਤ ਜ਼ਿਆਦਾ ਹੋਇਆ, ਤੁਸੀਂ ਵੇਖਿਆ ਹੀ ਆ। ਆਮ ਹੀ ਝੋਨਾ ਪਾਣੀ ਹੇਠ ਡੁੱਬ ਚੁੱਕਾ ਆ। ਜਿਹੜਾ ਕੋਈ ਬਚਿਆ ਆ, ਅਸੀਂ ਇਹੀ ਬੇਨਤੀ ਕਰਦੇ ਆ ਕਿ ਸਰਕਾਰ ਉਹਨੂੰ ਸਮੇਂ ਸਿਰ ਚੁੱਕੇ ਤੇ ਸਮੇਂ ਸਿਰ ਲਿਫਟਿੰਗ ਹੋਣੀ ਚਾਹੀਦੀ ਆ। ਜਿੱਦਾਂ ਕਿ ਪਿਛਲੇ ਸਾਲ ਬਹੁਤ ਜ਼ਿਆਦਾ ਦਿੱਕਤ ਆਈ ਸੀ ਸਾਨੂੰ, ਅਸੀਂ ਇਹ ਕਹਿੰਦੇ ਆ ਕਿ ਇਸ ਵਾਰ ਉਹ ਕੰਮ ਨਹੀਂ ਹੋਣਾ ਚਾਹੀਦਾ।
ਪਿਛਲੇ ਸਾਲ ਕੀ ਦਿੱਕਤ ਆਈ ਸੀ ਜਿਹੜੀ ਕਿ ਇਸ ਸਾਲ ਸਰਕਾਰ ਨੂੰ ਉਹ ਦੂਰ ਕਰਨੀ ਚਾਹੀਦੀ?
ਪਿਛਲੇ ਸਾਲ ਤਾਂ ਕੱਟ ਲੱਗ ਕੇ ਬਹੁਤ ਝੋਨਾ ਚੱਕਿਆ ਗਿਆ ਸੀ, ਤਾਂ ਬਾਅਦ ਵਿੱਚ ਲਿਫਟਿੰਗ ਦੀ ਵੀ ਲੇਟ ਹੋ ਗਿਆ ਸੀ। ਇਹੀ ਚਾਹੁੰਦੇ ਆ ਕਿ ਸਹੀ ਰੇਟ ਮਿਲਣਾ ਚਾਹੀਦਾ ਆ ਤੇ ਤੁਹਾਡੇ ਸਾਹਮਣੇ ਹੀ ਆ, ਝੋਨਾ ਸੁਕਾ ਕੇ ਭਰਿਆ ਜਾ ਰਿਹਾ ਆ ਸੋਲਾਂ ਮੋਇਸਚਰ ਦਾ। ਤਾਂ ਅਸੀਂ ਇਹੀ ਚਾਹੁੰਦੇ ਆ ਕਿ ਰੇਟ ਸਹੀ ਮਿਲਣਾ ਚਾਹੀਦਾ।
ਕਿੰਨੀ ਕੁ ਫਸਲ ਜਿਹੜੀ ਇਸ ਵਾਰ ਮੰਡੀ 'ਚ ਕਿਸਾਨਾਂ ਦੇ ਲੈ ਕੇ ਆਉਣ ਦੀ ਸੰਭਾਵਨਾ, ਕਿਉਂਕਿ ਤੁਸੀਂ ਵੀ ਕਿਸਾਨਾਂ ਨਾਲ ਅਕਸਰ ਗੱਲਬਾਤ ਕਰਦੇ ਹੋ, ਜਾਂ ਮੰਡੀ ਨੂੰ ਲੈ ਕੇ ਪੁ- ਪੁਖਤਾ ਇੰਤਜ਼ਾਮਾਂ ਦੇ ਕਿਵੇਂ ਦੇਖਦੇ ਹੋ?
ਫਸਲ ਤਾਂ ਇਸ ਸਾਲ ਵੇਖੋ ਅਜੇ ਸ਼ੁਰੂ ਹੀ ਹੋਇਆ ਹੈ ਕੰਮ, ਤਾਂ ਹੌਲੀ ਹੌਲੀ ਫਸਲ ਆਉਣੀ ਆ। ਪ੍ਰਬੰਧ ਅੱਜ ਪਤਾ ਲੱਗੇਗਾ ਕਿੱਦਾਂ ਦੇ ਆ ਕਿ ਖਰੀਦ ਹੀ ਅੱਜ ਆ, ਤਾਂ ਇਸ ਕਰਕੇ ਚਾਹੁੰਦੇ ਆ ਕਿ ਵਧੀਆ ਮਾਹੌਲ ਹੋਵੇ ਤੇ ਵਧੀਆ ਝੋਨਾ ਆਵੇ।
ਤੁਸੀਂ ਕਿੰਨੇ ਸਮੇਂ ਤੋਂ ਖੇਤੀ ਕਰਦੇ ਹੋ ਸੀ?
ਅਸੀਂ ਲਗਭਗ ਦਸ ਕੁ ਸਾਲ ਤਾਂ ਹੋ ਗਏ ਮੈਨੂੰ ਡੈਡੀ।
ਦਸ ਸਾਲ।
ਹਾਂਜੀ।
ਔਰ ਕੀ ਲੱਗਦਾ ਕਿ ਇਸ ਵਾਰ ਜਿਹੜੀ ਆਫਤ ਆਈ ਸੀ ਹੜ੍ਹਾਂ ਦੀ ਜਾਂ ਬਰਸਾਤ ਦੀ ਆ ਕਹਿ ਲਈਏ, ਉਸ ਨੂੰ ਕਿਵੇਂ ਦੇਖਦੇ ਹੋ? ਕਿੰਨਾ ਕੁ ਨੁਕਸਾਨ ਆਪਣੇ ਦੁਆਬੇ 'ਚ ਹੋਇਆ ਜਾਂ ਮਾਝੇ 'ਚ ਹੋਇਆ ਜਾਂ ਮਾਲਵੇ 'ਚ ਹੋਇਆ?
ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ ਆ, ਬਾਕੀ ਕੁਝ ਏਰੀਆ ਬਚਿਆ ਆ, ਨੁਕਸਾਨ ਤਾਂ ਕਾਫੀ ਹੈ।
ਜੀ।
ਹਾਂਜੀ।
ਕੀ ਸਰਕਾਰ ਵੱਲੋਂ ਜਿਹੜਾ ਰੇਟ ਤੈਅ ਕੀਤਾ ਗਿਆ ਹੈ ਉਸ ਰੇਟ ਦੇ ਮੁਤਾਬਕ ਜਾਇਜ਼ ਹੈ ਜਾਂ ਕਿਸ ਤਰ੍ਹਾਂ, ਜਾਂ ਹੋਰ ਮੰਗ ਕਰਦੇ ਹੋ?
ਜੋ ਰੇਟ ਤੈਅ ਕੀਤਾ ਗਿਆ ਹੈ ਉਹ ਰੇਟ ਪੂਰਾ ਮਿਲਣਾ ਚਾਹੀਦਾ ਆ, ਜੋ ਆਪਣਾ ਗੌਰਮੈਂਟ ਰੇਟ ਆ ਉਹ ਰੇਟ ਤੇ ਮਿਲਣਾ ਚਾਹੀਦਾ ਹੈ।
ਜੀ।
ਇਹੀ ਮੰਗ।
ਸੋ ਜਿਵੇਂ ਕਿ ਹੋਰ ਵੀ ਕਿਸਾਨ ਇੱਥੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਅੱਜ ਮੰਡੀ ਦੇ ਵਿੱਚ ਜਿਹੜੇ ਕਿ
ਤੇ ਪੂਰੇ ਪ੍ਰਬੰਧ ਨਹੀਂ ਹਜੇ ਹੋਏ, ਪਰ ਹੋ ਜਾਣਗੇ ਪੂਰੇ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਇਸ ਸੀਜ਼ਨ ਦੌਰਾਨ ਜਾਂ ਪਿਛਲੇ ਸੀਜ਼ਨ ਦੌਰਾਨ ਕਿਹੋ ਜਿਹੀ ਸਮੱਸਿਆ ਆਈ ਝੋਨੇ ਦੀ?
ਪਿਛਲੇ ਸਾਲ ਤਾਂ ਬਹੁਤ ਸਮੱਸਿਆ ਆਈ, ਕੱਟਣ ਲੱਗ ਕੇ ਝੋਨਾ ਲੱਗਾ ਸੀ, ਤੇ ਐਤਕਾਂ ਸ਼ਾਇਦ ਹੁਣ ਕਿ ਸਰਕਾਰ ਨੂੰ ਚਾਹੀਦਾ ਵੀ ਐਤਕਾਂ ਝੋਨਾ ਖਰਾਬ ਵੀ ਬਹੁਤ ਹੋ ਗਿਆ, ਤੇ ਮਤਲਬ ਸਹੀ ਰੇਟ ਤੇ ਸਹੀ ਸਮੇਂ ਸਿਰ ਚੱਕ ਲੈਣ ਤੇ ਜ਼ਿਮੀਂਦਾਰਾਂ ਨੂੰ ਪੇਮੈਂਟ ਵੀ ਸਹੀ ਟਾਈਮ ਤੇ ਦਿੱਤੀ ਜਾਵੇ। ਤੇ ਮੈਂ ਤੇ ਇਹੋ ਬੇਨਤੀ ਕਰਦਾ ਵੀ ਸਰਕਾਰ।
ਆਪਣਾ ਕਿਹੜਾ ਏਰੀਆ, ਕਿੰਨੀ ਕੁ ਫਸਲ ਆਪਣੇ ਇਲਾਕੇ ਦੀ ਖਰਾਬ ਹੋਈ ਫਸਲ?
ਮੇਰਾ ਤਾਂ ਪਿੰਡ ਸਵਾਜਪੁਰ ਹੈ, ਸਾਡੇ ਪਿੰਡ 'ਚ ਫਸਲ ਕੋਈ ਖਰਾਬ ਨਹੀਂ ਹੋਈ, ਸਾਡੇ ਕੋਲ ਪਾਣੀ ਨਹੀਂ ਆਇਆ ਤੇ ਬਾਕੀ ਸਾਡੇ ਤੋਂ ਹੇਠਾਂ ਪਾਣੀ ਆਇਆ ਦਰਿਆ ਦੇ ਵਿੱਚ, ਤੇ ਉਧਰ ਫਸਲ ਕਾਫੀ ਖਰਾਬ ਹੋ ਗਈ ਹੈ, ਤੇ ਮਤਲਬ ਠੀਕ ਹੈ, ਖਰਾਬ ਕਾਫੀ ਹੋ ਗਈ ਹੈ।
ਜੀ। ਕਿਸਾਨ ਪੁੱਤਾਂ ਵਾਂਗੂ ਫਸਲ ਪਾਲਦਾ ਆ, ਔਰ ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਨੂੰ ਕਿ ਫਸਲ ਦੀ ਚੁਕਾਈ ਕੀਤੀ ਜਾਵੇ ਜਾਂ ਕਹਿ ਲਈਏ ਜਾਂ ਬਰਸਾਤ ਦੇ ਦੌਰਾਨ ਕਿਸੇ ਸਮੇਂ ਵੀ ਨੁਕਸਾਨ ਹੁੰਦਾ ਹੈ?
ਤੇ ਮੈਂ ਤਾਂ ਇਹ ਕਹਿੰਦਾ ਸਰਕਾਰ ਨੂੰ ਇੰਤਜ਼ਾਮ ਪੂਰੇ ਕਰਨੇ ਚਾਹੀਦੇ ਆ। ਜਿਹੜਾ ਹੜ੍ਹਾਂ ਦਾ ਪਾਣੀ ਆਉਂਦਾ ਇਹ ਹਿਸਾਬ ਨਾਲ ਛੱਡਣਾ ਚਾਹੀਦਾ ਦਰਿਆਵਾਂ ਦੇ ਵਿੱਚ, ਤਾਂ ਦਰਿਆਵਾਂ ਦੇ ਹਿਸਾਬ ਨਾਲ ਛੱਡਣਾ ਤੇ ਇਹ ਨਹੀਂ ਵੀ ਯਕਦਮ ਪਾਣੀ ਛੱਡ ਦੋ, ਸਾਰੀ ਫਸਲ ਖਰਾਬ ਹੋ ਜਾਏ। ਤੇ ਸਰਕਾਰ ਨੂੰ ਇੰਤਜ਼ਾਮ ਕਰਨੇ ਚਾਹੀਦੇ, ਬੰਨ੍ਹ ਠੀਕ ਕਰਨੇ ਚਾਹੀਦੇ ਆ। ਬਸ ਇਹੋ ਹੀ ਮੈਂ ਅਪੀਲ ਕਰਦਾ।
ਮੰਡੀ Tanda ਆਮਦ ਸ਼ੁਰੂ ਹੋ ਗਈ ਆ ਜੀ। ਇੱਕ ਦੋ ਢੇਰੀਆਂ ਆਈਆਂ ਆ, ਬਾਕੀ ਚਾਰ ਪੰਜ ਦਿਨਾਂ ਤੱਕ ਆਮਦ ਸ਼ੁਰੂ ਹੋਏਗੀ ਅਸਲ 'ਚ। ਔਰ ਕਿਸਾਨਾਂ ਨੂੰ ਅਪੀਲ ਆ ਜੀ, ਆਪਣਾ ਜਿਹੜਾ ਝੋਨਾ ਆ ਉਹ ਹਰਾ ਨਾ ਵਢਵਾਉਣ, ਸੁੱਕਾ ਝੋਨਾ ਲੈ ਕੇ ਆਉਣ, ਤਾਂ ਜੋ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਆਵੇ। ਇਹ ਖਾਸ ਅਪੀਲ ਆ ਜੀ ਕਿਸਾਨਾਂ ਵਾਸਤੇ, ਹਮੇਸ਼ਾ ਮੰਡੀ 'ਚ ਸੁੱਕਾ ਝੋਨਾ ਲੈ ਕੇ ਆਉਣ ਤੇ ਉਸੇ ਦਿਨ ਹੀ ਫ੍ਰੀ ਹੋ ਜਾਣ।
ਇਸ ਵਾਰ ਕਿੰਨੀ ਕੁ ਫਸਲ ਆਉਣ ਦੀ ਸੰਭਾਵਨਾ ਤੇ?
ਫਸਲ ਜੀ ਜਿੱਦਾਂ Tanda ਮੰਡੀ ਆ ਜੀ, ਦੋ ਹਿੱਸਿਆਂ 'ਚ ਵੰਡਿਆ ਜੀ। ਇੱਕ ਤਾਂ ਬਿਆਸ ਦੇ ਦਰਿਆ ਨਾਲ ਲੱਗਦੀਆਂ ਮੰਡੀਆਂ ਸਾਡੀਆਂ ਜਲਾਲਪੁਰ, ਮਿਆਣੀ ਔਰ ਨੱਥੂਪੁਰ। ਉਧਰ ਮੰਡੀਆਂ 'ਚ ਜਿਹੜੇ ਪਿੰਡ ਫਸਲ ਲੈ ਕੇ ਆਉਣਗੇ, ਉਹਨਾਂ 'ਚ ਥੋੜ੍ਹਾ ਘਾਟਾ ਹੋ ਸਕਦਾ ਜੀ। ਉਧਰ ਥੋੜ੍ਹੀ ਹੜ੍ਹ ਦੀ ਮਾਰ ਕਾਰਨ ਫਸਲ ਥੋੜ੍ਹੀ ਬਰਬਾਦ ਹੋਈ ਹੈ। ਬਾਕੀ ਇੱਧਰਲੀ ਬੈਲਟ ਜਿਹੜੀ ਹੈਗੀ ਆ ਚੜ੍ਹਦੇ ਪਾਸੇ, ਉਹ ਤਾਂ ਤਕਰੀਬਨ ਠੀਕ ਹੀ ਹੈ ਜੀ, ਪੂਰੀ ਕਰਦੇ। ਹਾਂਜੀ ਹਾਂਜੀ।
ਤੇ ਕਿਸ ਤਰ੍ਹਾਂ ਦਾ ਇੰਤਜ਼ਾਮ ਕੀਤੇ ਗਏ ਆ?
ਇੰਤਜ਼ਾਮ ਪੂਰੇ ਆ ਜੀ, ਮੁਕੰਮਲ ਆ। ਬਾਕੀ ਜੋ ਥੋੜ੍ਹਾ ਬਹੁਤਾ ਨਾਲ ਦੇ ਨਾਲ ਚੱਲ ਰਿਹਾ ਜੀ ਸਾਰਾ ਕੰਮ। ਫੜ ਵਗੈਰਾ ਸਾਫ਼ ਕਰਵਾ ਦਿੱਤੇ ਗਏ ਆ, ਪਾਣੀ ਦਾ ਅਰੇਂਜਮੈਂਟ, ਟੈਂਕ ਵਗੈਰਾ ਲੱਗ ਗਏ ਆ ਜੀ।
ਆੜ੍ਹਤੀਆਂ ਨੂੰ
ਆੜ੍ਹਤੀਆਂ ਨੂੰ ਵੀ ਇਹੀ ਅਪੀਲ ਆ ਜੀ, ਆਪਣੇ ਕਿਸਾਨਾਂ ਨਾਲ ਸੰਪਰਕ 'ਚ ਰਹਿਣ, ਕਿਉਂਕਿ ਉਹਨਾਂ ਦੇ ਕਹਿਣੇ 'ਚ ਆਉਂਦੇ ਆ ਕਿਸਾਨ। ਕਿਸਾਨ ਮੇਨ ਆ ਕਿ ਸੁੱਕਾ ਝੋਨਾ ਲਿਆਉਣਗੇ ਤਾਂ ਸਾਰਾ ਜਿਹੜਾ ਪ੍ਰੋਕਿਉਰਮੈਂਟ ਦਾ ਕੰਮ ਆ ਨਾ, ਉਹ ਵਧੀਆ ਤਰੀਕੇ ਨਾਲ ਚੱਲੇਗਾ ਜੀ।
ਨੁਕਸਾਨ ਤਾਂ ਹਾਲੇ ਜੀ ਕੋਈ ਪਤਾ ਨਹੀਂ, ਅੱਜ ਪਹਿਲੇ ਦਿਨ ਅਰਾਈਵਲ ਸ਼ੁਰੂ ਹੋਈ ਆ ਜੀ। ਸਾਡੇ ਸੈਕਟਰੀ ਸਾਹਿਬ ਮੰਡੀ ਦਾ ਪੰਜ ਛੇ ਦਿਨਾਂ ਤੋਂ ਪੂਰਾ ਠੋਕ ਕੇ ਜਿਹਨੂੰ ਕਹਿ ਸਕਦੇ ਆ ਜੀ, ਮੰਡੀ ਨੂੰ ਦੇਖ ਰੇਖ ਕੇ ਸਫਾਈ ਕਰਾਤੀ ਆ ਸੈਕਟਰੀ ਸਾਹਿਬ ਨੇ, ਲਾਈਟਾਂ ਚਲਵਾਤੀਆਂ ਵਾ, ਉਹ ਮਿੰਟ ਮਿੰਟ ਤੇ ਸਾਰੀ ਨਜ਼ਰ ਰੱਖੀ ਹੋਈ ਆ ਪ੍ਰਸ਼ਾਸਨ ਨੇ। ਤੇ ਮਤਲਬ ਕਿ ਮੇਰੇ ਹਿਸਾਬ ਨਾਲ ਇੱਕ ਤੋਂ ਅੱਜ ਪਹਿਲੇ ਦਿਨ ਜੀਰੀ ਆਈ ਆ, ਥੋੜੀ ਮੋਕਚਰ ਚ ਆ ਕਿ ਇੰਨੀ ਪੱਕੀ ਜੀਰੀ ਨਹੀਂ ਹੈਗੀ, ਤੇ ਇਹ ਸ਼ਾਮ ਤੱਕ ਜੀਰੀ ਪੱਕ ਜੂਗੀ, ਕੱਲ੍ਹ ਨੂੰ ਇਹਦੀ ਬੋਲੀ ਸਟਾਰਟ ਹੋ ਸਕਦੀ ਹੈ।
ਇਸ ਵਾਰ ਸੀਜ਼ਨ ਤੇ ਕਿੰਨਾ ਕੁ ਅਸਰ ਪੈ ਸਕਦਾ ਕਿ ਕਿਸਾਨ ਦੇ ਪੰਜਾਬ ਵਿੱਚ ਬਹੁਤ ਹੋਇਆ ਹੜ੍ਹ?
ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ ਤੇ ਝਾੜ 'ਚ ਫਰਕ ਪੈ ਜਾਊਗਾ ਜੀ ਕਿਸਾਨ ਦੇ ਬਹੁਤ ਜ਼ਿਆਦਾ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਇਸ ਸੀਜ਼ਨ ਦੌਰਾਨ?
ਸਰਕਾਰ ਨੂੰ ਬਸ ਇਹੀ ਅਪੀਲ ਕਰਨਾ ਚਾਹੁੰਦੇ ਆ ਕਿ ਸਰਕਾਰ ਬਸ ਝੋਨਾ ਸਹੀ ਸਲਾਮਤ ਚੁਕਾ ਦੇਵੇ ਤੇ ਬਸ ਸਾਰੇ ਖੁਸ਼ ਆ ਜੀ।
ਇਸ ਅ, ਆਪਣੀ ਝੋਨੇ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਲੈ ਕੇ ਪੁੱਜੇ ਆ। ਭਾਵੇਂ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਆਫਤ ਕਾਰਨ ਨੁਕਸਾਨ ਤੇ ਬਹੁਤ ਹੋਇਆ ਸੀ, ਪਰ ਪ੍ਰਮਾਤਮਾ ਦੇ ਭਾਣੇ ਵਿੱਚ ਰਹਿ ਕੇ ਫਿਰ ਵੀ ਕਿਸਾਨ ਜਿਹੜਾ ਕਿ ਚੜ੍ਹਦੀ ਕਲਾ ਦੇ ਵਿੱਚ ਹੀ ਨਜ਼ਰ ਆ ਰਿਹਾ। ਜੇ ਪੰਜਾਬ ਦੇ ਹਾਲਾਤ ਦੇਖੇ ਜਾਣ ਤਾਂ ਹਾਲਾਤ ਇਸ ਵਾਰ ਵੱਧ ਤੋਂ ਬਦਤਰ ਹੋਣ ਕਰਕੇ ਜਿਹੜਾ ਕਿ ਕਿਸਾਨ ਕਿਤੇ ਨਾ ਕਿਤੇ ਅਹ, ਨੁਕਸਾਨ ਦਾ ਜਿਹੜਾ ਸਾਹਮਣਾ ਕਰਨਾ ਪਿਆ ਵਾ। ਭਾਵੇਂ ਕਿਸਾਨਾਂ ਨੂੰ ਹੜ੍ਹਾਂ ਦੀ ਮਾਰ ਦਾ ਕਹਿ ਲਈਏ ਜਾਂ ਬਰਸਾਤ ਦੀ ਮਾਰ ਦਾ ਕਰਕੇ ਕਹਿ ਲਈਏ, ਭਾਵੇਂ ਕਿ ਇਸ ਵਾਰ ਫਸਲ ਦੀ ਜੇ ਗੱਲ ਗੱਲ ਕੀਤੀ ਜਾਵੇ ਤੇ ਫਸਲ ਫਿਰ ਵੀ ਫਿਲਹਾਲ ਜਿਨ੍ਹਾਂ ਥਾਵਾਂ ਤੇ ਪਾਣੀ ਦੀ ਮਾਰ ਨਾ ਪਈ ਹੋਣ ਕਰਕੇ ਫਸਲ ਜਿਹੜੀ ਆ ਫਿਰ ਵੀ ਸਹੀ ਜਾਪਦੀ ਹੋਈ ਨਜ਼ਰ ਆ ਰਹੀ ਹੈ।